ਕੁਲਦੀਪ ਮਾਣਕ ਸਾਹਿਬ ਦਾ ਪੋਤਾ ਕਹਾਉਂਦਾ ਗਾਇਕ Hasan Manak ਫਿਰ ਤੋਂ ਸੁਰਖੀਆਂ ਵਿੱਚ ਆ ਗਏ ਨੇ। ਕੁਝ ਸਮਾਂ ਪਹਿਲਾਂ ਵੀ Hasan Manak ਅਤੇ ਗਾਇਕ ਦੇ ਪ੍ਰੋਡਿਊਸਰ ਰਹਿ ਚੁੱਕੇ ਇੰਦੀ ਬਲਿੰਗ ਵਿਚਕਾਰ ਇੱਕ ਰੱਸਾਕੱਸੀ ਦੇਖਣ ਨੂੰ ਮਿਲੀ। ਬਾਅਦ ਵਿੱਚ ਮਾਨਯੋਗ ਅਦਾਲਤ ਤੋਂ ਇੰਦੀ ਬਲਿੰਗ ਹੋਰਾਂ ਨੇ Hasan Manak ਖਿਲਾਫ ਜੋ ਸਟੇ ਲਈ ਹੋਈ ਸੀ, ਉਹ ਸਟੇ ਮਾਨਯੋਗ ਅਦਾਲਤ ਨੇ ਰੱਦ ਕਰ ਦਿੱਤੀ ਸੀ। ਉਸ ਤੋਂ ਬਾਅਦ ਦੋਵੇਂ ਆਪੋ ਆਪਣੇ ਕੰਮਾਂ ਤੇ ਲੱਗ ਗਏ ਸੀ। ਪਰ ਹੁਣ ਫਿਰ ਤੋਂ Hasan Manak ਤੇ ਇੰਦੀ ਬਲਿੰਗ ਦੀ ਚਰਚਾ ਛਿੜ ਗਈ ਹੈ। ਬੀਤੀ ਰਾਤ Hasan Manak ਆਪਣੇ ਇੰਸਟਾ ਹੈਂਡਲ ਤੋਂ ਲਾਈਵ ਆਉਂਦੇ ਨੇ ਤੇ ਇੰਦੀ ਬਲਿੰਗ ਤੇ ਇਲਜ਼ਾਮ ਲਗਾਉਂਦੇ ਦਿਖਾਈ ਦਿੰਦੇ ਨੇ। ਕੀ ਕੁਝ ਕਹਿੰਦੇ ਨੇ Hasan Manak, ਆਓ ਪਹਿਲਾਂ ਸੁਣ ਲੈਂਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Hasan Manak।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਮਰਾਨ ਖਾਨ।
ਸਾਡੇ ਘਰੇ ਇੰਦੀ ਬਲੈਂਕ ਬੰਦੇ ਭੇਜਦਾ, ਮੂੰਹ ਮੂੰਹ ਉਹਨਾਂ ਦਾ ਜਿੱਦਾਂ ਕਹਿ ਦਈਏ ਵੀ ਫੋਲਟ ਕੀਤਾ ਹੁੰਦਾ, ਕੱਪੜੇ ਚਾੜੇ ਹੁੰਦੇ ਮੂੰਹ ਤੇ।
ਬੰਦ ਸੀ,
ਅਸੀਂ ਘਰੇ ਨਹੀਂ ਸੀਗੇ, ਸਾਡੇ ਘਰੇ ਬੰਦੇ ਆਏ, ਉਹ ਸਾਡੇ ਘਰ ਮੂਹਰੇ ਖੜ ਕੇ ਬਹੁਤ ਬਕਵਾਸ ਕਰਕੇ ਗਏ ਆ।
ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ।
ਹਾਂ, ਸਾਨੂੰ ਧਮਕੀਆਂ ਦਿੰਦਾ। ਜੇ ਕੱਲ ਨੂੰ ਮੇਰੇ ਭਰਾ ਨੂੰ, ਮੈਨੂੰ, ਮੇਰੇ ਪਰਿਵਾਰ ਨੂੰ ਕੁਝ ਹੁੰਦਾ ਹੈ ਤਾਂ ਜ਼ਿੰਮੇਵਾਰ ਇੰਦੀ ਬਲੈਂਕ ਹੈ, ਠੀਕ ਹੈ ਨਾ? ਜੇ ਮੇਰੇ ਭਰਾ ਨੂੰ ਕੁਝ ਹੁੰਦਾ, ਮੈਨੂੰ ਕੁਝ ਹੁੰਦਾ, ਹਾਂ, ਮੇਰੇ ਪਰਿਵਾਰ ਤਾਂ ਜ਼ਿੰਮੇਵਾਰ ਇੰਦੀ ਬਲੈਂਕ ਹੈ।
ਜੇ ਸਾਨੂੰ ਸਾਰਿਆਂ ਨੂੰ ਕੁਛ ਹੁੰਦਾ ਹੈਗਾ ਜੀ, ਉਹ ਜ਼ਿੰਮੇਵਾਰ ਇੰਦੀ ਬਲੈਂਕ ਜ਼ਿੰਮੇਵਾਰ ਹੈ, ਇੰਦੀ ਬਲੈਂਕ ਜ਼ਿੰਮੇਵਾਰ ਹੈ।
ਉਹ ਇੰਨਾ ਕੁ ਹੰਕਾਰਿਆ ਹੋਇਆ ਇਨਸਾਨ ਹੈ। ਸਾਡਾ ਜਿਹੜਾ ਸ਼ਰੀਕਾ ਕਬੀਲਾ ਲਾ ਲਓ, ਕੁਝ ਵੀ ਲਾ ਲਓ, ਜਿਹੜੇ ਰਿਸ਼ਤੇਦਾਰ ਵੀ ਲਾ ਲਓ, ਸਾਰੇ ਰਲੇ ਹੋਏ ਆ ਉਹਦੇ ਨਾਲ।
ਸਾਡੇ ਸਾਰੇ ਰਲੇ ਹੋਏ ਉਹਦੇ ਨਾਲ।
ਮੇਰੇ ਮਾਮੇ ਵੀ ਰਲੇ ਹੋਏ ਆ, ਸਾਰੇ ਰਲੇ ਹੋਏ ਆ। ਕੱਲ ਨੂੰ ਮੇਰੇ ਭਰਾ ਦੇ ਗੋਲੀ ਵੱਜਦੀ ਹੈ, ਮੈਨੂੰ ਕੁਝ ਹੁੰਦਾ, ਕੁਝ ਵੀ ਹੁੰਦਾ, ਇੰਦੀ ਬਲੈਂਕ ਜ਼ਿੰਮੇਵਾਰ ਆ, ਠੀਕ ਆ?
ਇੰਦੀ ਇੰਦੀ ਬਲੈਂਕ ਜ਼ਿੰਮੇਵਾਰ ਹੈ ਜੀ,
ਉਹ ਹੰਕਾਰਿਆ ਹੋਇਆ ਇਨਸਾਨ ਅਮਰੀਕਾ 'ਚ ਰਹਿੰਦਾ, ਉਹਦੇ ਕੋਲ ਪੈਸੇ ਆ, ਅਸੀਂ ਆਪਦਾ ਗੁਜ਼ਾਰਾ ਮਸਾਂ ਕਰਦੇ ਆ। ਉਦੋਂ ਉਹ ਗੁਜ਼ਾਰਾ, ਉਹ ਚੀਜ਼ ਉਹਨੂੰ ਜਿੱਦਾਂ ਉਹਦੇ ਪਚਦੀ ਨਹੀਂ, ਉਹ ਐਕਸੈਪਟ ਨਹੀਂ ਕਰ ਸਕਦਾ। ਜੇ ਕੱਲ ਨੂੰ ਮੇਰੇ ਭਰਾ ਨੂੰ ਜਾਂ ਮੈਨੂੰ ਕੁਝ ਹੁੰਦਾ ਤਾਂ ਜ਼ਿੰਮੇਵਾਰ ਇੰਦੀ ਬਲੈਂਕ ਹੈ। ਜੇ ਸਾਨੂੰ ਕੱਲ ਨੂੰ ਕੁਝ ਹੋ ਗਿਆ, ਮੈਂ ਸਵੇਰੇ ਐਸਐਸਪੀ ਸਾਹਿਬ ਦੇ ਜਾਣਾ ਮੋਗੇ ਵੀ ਸਰ ਸਾਨੂੰ ਖਤਰਾ ਹੈ ਜੀ ਇੰਦੀ ਬਲੈਂਕ ਤੋਂ, ਸਾਨੂੰ ਮਾਰ ਸਕਦਾ ਉਹ।
ਹੈਗਾ ਵੀ ਹੈ, ਕਿਹੜੀ ਗੱਲ, ਖਤਰਾ ਹੀ ਹੈ।
ਸਾਡੇ ਸਾਰੇ ਰਲੇ ਹੋਏ ਆ, ਮੇਰੇ ਸਕੇ ਮਾਮੇ ਰਲੇ ਹੋਏ ਆ, ਸਾਰੇ ਰਲੇ ਹੋਏ ਆ, ਠੀਕ ਆ?
ਸਾਡੇ ਸਾਰੇ ਰਿਸ਼ਤੇਦਾਰ ਰਲੇ ਹੋਏ ਆ ਜੀ।
ਮੇਰੀ ਮਾਸੀ ਰਲੀ ਹੋਈ ਹੈ, ਸ਼ਕਤੀ ਮਾਨਕ, ਸਾਰੇ ਰਲੇ ਹੋਏ ਆ, ਸਾਨੂੰ ਮਾਰਨ ਨੂੰ ਫਿਰਦੇ ਆ। ਜੇ ਮੇਰੇ ਭਰਾ ਨੂੰ ਮੈਨੂੰ ਕੁਝ ਹੋ ਗਿਆ ਤਾਂ ਬਾਈ ਜੀ ਮੇਰੇ ਸਕੇ ਮਾਮੇ ਸ਼ਕਤੀ ਮਾਨਕ, ਇੰਦੀ ਬਲੈਂਕ ਸਾਰੇ ਜ਼ਿੰਮੇਵਾਰ ਆ, ਠੀਕ ਆ ਨਾ?
ਇੰਦੀ ਇੰਦੀ ਬਲੈਂਕ ਜ਼ਿੰਮੇਵਾਰ ਹੈ, ਸਾਰੇ ਜ਼ਿੰਮੇਵਾਰ ਹੈ ਜੀ, ਸਾਰੇ ਜ਼ਿੰਮੇਵਾਰ ਹੈ। ਇਹ ਕਿਹੜੀ ਗੱਲ ਹੈ, ਸਾਨੂੰ ਟੌਰਚਰ ਕਰ ਰਹੇ ਆ ਇਸ ਟਾਈਮ, ਇੰਦੀ ਬਲੈਂਕ ਟੌਰਚਰ ਕਰ ਰਹੇ ਸਾਨੂੰ।
ਟੌਰਚਰ ਕਰ ਰਹੇ ਆ ਸਾਨੂੰ ਇਸ ਟਾਈਮ। ਸਾਡੇ ਘਰ ਮੂਹਰੇ ਖੜ ਕੇ ਜਲੂਸ ਕੱਢ ਕੇ ਗਏ ਆ, ਸਾਡੇ ਪਿੰਡ ਦੇ ਇਹ ਚੀਜ਼ ਦੇ ਗਵਾਹ ਹੈ, ਠੀਕ ਹੈ ਨਾ? ਇਹ ਬੰਦਾ, ਇਹਨੇ ਬੰਦੇ ਨੇ ਮੇਰੇ ਤੇ ਕੋਰਟ ਦੇ ਵਿੱਚ ਕੇਸ ਕੀਤਾ ਸੀਗਾ, ਸਟੇ ਲਈ ਸੀ, ਉਹ ਜੱਜ ਸਾਹਿਬ ਨੇ ਸਟੇ ਡਿਸਮਿਸ ਕਰਤੀ। ਮੈਂ ਕੰਮ ਤੇ ਜਾਣ ਲੱਗਾ, ਇਹਦੇ ਫਿਰ ਤਕਲੀਫ ਹੋ ਗਈ। ਹੁਣ ਫੇਰ ਸਾਨੂੰ ਪਰੇਸ਼ਾਨ ਕਰ ਰਿਹਾ। ਜੇ ਸਾਨੂੰ ਕੱਲ੍ਹ ਨੂੰ ਕੁਛ ਹੁੰਦਾ ਦੋਨਾਂ ਭਰਾਵਾਂ ਨੂੰ, ਮੇਰੀ ਮੰਮੀ ਨੂੰ, ਮੇਰੇ ਡੈਡੀ ਨੂੰ, ਮੇਰੀ ਦਾਦੀ ਨੂੰ, ਮੇਰੇ ਪਰਿਵਾਰ ਨੂੰ, ਹਨਾ, ਤਾਂ ਇੰਦੀ ਬਲੈਂਕ ਇੰਦਰਜੀਤ ਸਿੰਘ ਸਨ of Bhupinder Singh, ਜਿਹੜਾ ਰਾਂਚੀ ਕਲੋਨੀ 'ਚ ਰਹਿੰਦਾ, ਨੇੜੇ ਤੂਰ ਦਾ ਢਾਬਾ ਲੁਧਿਆਣਾ ਥਰੀਕੇ ਰੋਡ ਤੇ, ਉਹ ਜ਼ਿੰਮੇਵਾਰ ਆ।
ਇੰਦੀ ਬਲੈਂਕ ਜ਼ਿੰਮੇਵਾਰ ਹੈ ਜੀ, ਉਹ ਜ਼ਿੰਮੇਵਾਰ ਹੈ ਜੀ।
ਜੇ ਸਾਨੂੰ ਕੁਛ ਹੁੰਦਾ, ਸਾਡੇ ਝਰੀਟ ਵੀ ਵੱਜਦੀ ਆ ਤਾਂ ਜ਼ਿੰਮੇਵਾਰ ਉਹ ਆ। ਇੰਨਾ ਕੁ ਆਪਣਾ ਯਾਦ ਰੱਖੇ। ਮੈਂ ਸਵੇਰ ਤੋਂ ਇਹ ਚੀਜ਼ ਦਾ ਰੌਲਾ ਪਾਉਣਾ, ਸਾਨੂੰ ਭਾਈ ਇਹ ਧਮ ਧਮਕੀਆਂ ਦੇ ਰਿਹਾ ਬੰਦਾ, ਤੁਹਾਨੂੰ ਚੱਕ ਦਾਂਗੇ, ਮਾਰ ਦਿਆਂਗੇ, ਠੀਕ ਹੈ ਨਾ ਜੀ?
ਦਿੰਦੇ ਧਮਕੀਆਂ ਤਾਂ ਦਿੰਦੇ ਆ, ਸ਼ਰੇਆਮ ਧਮਕੀਆਂ ਦਿੰਦੇ ਆ, ਅਸੀਂ ਇੱਦਾਂ ਕਰਾਂਗੇ ਜਾਂ ਇੱਦਾਂ ਕਰਾਂਗੇ, ਤੁਸੀਂ ਮਿਲ ਲਿਓ ਸਾਨੂੰ, ਅਸੀਂ ਟੱਕਰਾਂਗੇ।
ਹਾਂ, ਬਸ ਸਾਡੀ ਇੰਨੀ ਕੁ ਬੇਨਤੀ ਹੈ। ਹਾਂ, ਇੰਨੀ ਕੁ ਬੇਨਤੀ। ਹਾਂ, ਮੈਂ
ਉਹਨਾਂ ਨੇ ਮੈਨੂੰ ਇਹ ਚੀਜ਼ਾਂ ਕਹੀਆਂ।
ਸੋਲਾਂ ਤਰੀਕ ਨੂੰ ਅਸੀਂ ਕੋਰਟ ਦੇ ਵਿੱਚ ਜਾਣਾ ਲੁਧਿਆਣੇ, ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਹੋਣਾ।
ਠੀਕ ਆ, ਸਾਨੂੰ ਕੁਝ ਨਹੀਂ ਪਤਾ, ਕਿਉਂਕਿ ਉਹ ਬੰਦੇ ਘੇਰਨ ਨੂੰ ਫਿਰਦੇ ਸਾਨੂੰ।
ਹਾਂ, ਪਰ ਜ਼ਿੰਮੇਵਾਰ ਇੰਦੀ ਬਲਿੰਗ ਹੈ, ਠੀਕ ਆ? ਉਹ ਬਹੁਤ ਮਾੜਾ ਬੋਲਦਾ ਸਾਡੇ ਬਾਰੇ।
ਸਾਡੀ ਫੈਮਿਲੀ ਨੂੰ ਟਾਰਗੇਟ ਕੀਤਾ ਉਹ ਬੰਦੇ ਨੇ।
ਹਾਂ, ਜੇ ਅਸੀਂ ਉਹਦੇ ਪਰਿਵਾਰ ਬਾਰੇ ਬੋਲਾਂਗੇ ਤਾਂ ਫਾਇਦਾ ਨਹੀਂ। ਅਸੀਂ ਕਿਸੇ ਦੀ ਭੈਣ ਬਾਰੇ, ਮਾਂ ਬਾਰੇ ਅਸੀਂ ਗਲਤ ਕਦੇ ਬੋਲਿਆ ਨਹੀਂ, ਪਰ ਜਿਹੜਾ ਆਪ ਘਟੀਆ ਇਨਸਾਨ ਹੋਵੇ ਉਹ ਬੋਲਦਾ ਹੁੰਦਾ ਹੈ। ਸਾਡੀ ਮੌਤ ਦਾ, ਸਾਡੇ ਨੁਕਸਾਨ ਦਾ ਜ਼ਿੰਮੇਵਾਰ ਇੰਦੀ ਬਲਿੰਗ ਹੈ।
ਜ਼ਿੰਮੇਵਾਰ ਇੰਦੀ ਬਲੰਗੀ, ਹੋਰ ਕੋਈ ਨਹੀਂ, ਬਸ ਸਾਨੂੰ ਪਤਾ ਹੀ ਆ ਵੀ ਕੀ ਸੋਚਦਾ ਸਾਡੇ ਬਾਰੇ ਉਹ।
ਹਾਂ ਬਸ, ਹਾਂ, ਮੈਂ ਐਸ ਮੈਂ ਐਸਐਸਪੀ ਸਾਹਿਬ ਦੇ ਸਵੇਰੇ ਪੇਸ਼ ਹੋ ਜਾਣਾ।
ਸਾਡੀ ਬੇਨਤੀ ਹੈ ਐਸਐਸਪੀ ਸਾਹਿਬ ਨੂੰ ਵੀ ਸਾਡੇ ਬਾਰੇ ਸੋਚੋ ਤੁਸੀਂ ਵੀ ਇਹ ਬੰਦਾ ਸਾ- ਸਾਨੂੰ ਖਤਮ ਕਰਨ ਨੂੰ ਫਿਰਦਾ, ਠੀਕ ਆ, ਸਾਨੂੰ ਮਾਰਨ ਨੂੰ ਫਿਰਦਾ।
ਹਾਂ ਹਾਂ, ਪੇਸ਼ ਹੋ ਜਾਣਾ। ਹਾਂ ਹਾਂ ਹਾਂ, ਬਿਲਕੁਲ,
ਮੈਨੂੰ ਸਿੱਧਾ ਕਹਿੰਦਾ ਮੈਂ ਬੰਦੇ ਲੈ ਕੇ ਆਉਂਗਾ, ਕਹਿੰਦਾ ਕਹਿੰਦਾ ਤੁਸੀਂ ਟੱਕਰ ਲਿਓ ਮੈਨੂੰ।
ਹਾਂ ਜੀ, ਬਿਲਕੁਲ ਬਿਲਕੁਲ।
ਸਿੱਧਾ ਇਹ ਕਹਿ- ਮਤਲਬ ਇਹ ਚੀਜ਼ ਕਹਿੰਦਾ ਉਹ ਮੈਨੂੰ।
ਅਸੀਂ ਤਾਂ ਕੋਰਟ ਦੇ ਵਿੱਚ ਆਉਣਾ ਹੀ ਆ।
ਹੂੰ
ਸਾਢੇ ਸੱਠ ਫੀਟ ਮਾਰੇਗਾ, ਕੋਈ ਨਹੀਂ, ਫਿਰ ਉਹ ਤਾਂ ਹੁਣ ਭਾਈ ਭੁਗਤਣਾ ਪੈਣਾ ਤੁਹਾਨੂੰ ਨਾ। ਹਾਂ।
ਕੋਈ ਗੱਲ ਨਹੀਂ।
ਤੁਸੀਂ ਸੁਣਿਆ ਕਿ Hasan Manak ਨੇ ਇੰਦੀ ਬਲਿੰਗ ਤੇ ਇਲਜ਼ਾਮ ਕੱਸਦਿਆਂ ਕਿਹਾ ਕਿ ਉਹ ਸਾਡੇ ਘਰ ਬੰਦੇ ਭੇਜਦਾ ਹੈ, ਧਮਕੀਆਂ ਦਿੰਦਾ ਹੈ, ਕੱਲ੍ਹ ਨੂੰ ਸਾਨੂੰ ਕੁਝ ਵੀ ਹੁੰਦਾ ਤਾਂ ਜ਼ਿੰਮੇਵਾਰੀ ਇੰਦੀ ਬਲਿੰਗ ਦੀ ਹੋਵੇਗੀ। ਇਸ ਵਿਚਕਾਰ ਸੱਚ ਕੀ ਹੈ, ਇਹ ਤਾਂ ਜਾਂ ਤਾਂ Hasan Manak ਜਾਣਦੇ ਨੇ ਜਾਂ ਇੰਦੀ ਬਲਿੰਗ। ਪਰ ਸੋਚਣਯੋਗ ਗੱਲ ਇਹ ਹੈ ਕਿ ਪ੍ਰੋਡਿਊਸਰਸ ਅਤੇ ਸਿੰਗਰਸ ਵਿਚਕਾਰ ਆਏ ਦਿਨ ਵਿਵਾਦ ਸਾਹਮਣੇ ਆ ਰਹੇ ਨੇ। ਕੀ ਇਹ ਇੰਡਸਟਰੀ ਲਈ ਸ਼ੁਭ ਸੰਕੇਤ ਨੇ ਜਾਂ ਪਰਿਣਾਮ ਖਰਾਬ ਹੋਣਗੇ? ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਐਂਟਰਟੇਨਮੈਂਟ ਦੀਆਂ ਹੋਰ।